ਮੈਸੇਜ ਜ਼ਰੂਰ ਆਉਂਦਾ ਪਰ ਪਾਣੀ ਨਹੀਂ ਆਉਂਦਾ।
ਪਾਣੀ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਵਾਟਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Gidderbaha ਦੀ ਮੱਲਣ ਕਾਲੋਨੀ ਦੇ ਲੋਕ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਪੀਣ ਦੇ ਪਾਣੀ ਲਈ ਤਰਸ ਰਹੇ ਨੇ, ਲੇਕਿਨ ਇਲਜ਼ਾਮ ਨੇ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਮੱਸਿਆ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ। ਦੁਖੀ ਲੋਕਾਂ ਨੇ Gidderbaha ਦੇ ਵਾਟਰ ਸਪਲਾਈ ਵਿਭਾਗ ਦੇ ਦਫ਼ਤਰ ਅੱਗੇ ਰੋਸ ਮੁਜ਼ਾਹਰਾ ਕੀਤਾ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਉਹਨਾਂ ਦੇ ਇਲਾਕੇ ਦੇ ਵਿੱਚ ਪਾਣੀ ਸਪਲਾਈ ਨਹੀਂ ਹੋ ਰਹੀ। ਹਾਲਾਤ ਇਹ ਨੇ ਕਿ ਉਹਨਾਂ ਨੂੰ ਪੀਣ ਦਾ ਪਾਣੀ ਲੈਣ ਲਈ ਵੀ ਦੂਜੇ ਪਿੰਡਾਂ ਵਿੱਚ ਜਾਣਾ ਪੈਂਦਾ ਹੈ, ਪਰ ਅਜਿਹਾ ਕਦ ਤੱਕ? ਹੁਣ ਉਹਨਾਂ ਦੇ ਸਬਰ ਦਾ ਬੰਨ ਟੁੱਟ ਚੁੱਕਾ ਹੈ। ਰੋਸ ਪ੍ਰਦਰਸ਼ਨ ਕਰਦੇ ਹੋਏ ਉਹਨਾਂ ਪ੍ਰਸ਼ਾਸਨ ਤੋਂ ਤੁਰੰਤ ਇਸ ਸਮੱਸਿਆ ਦਾ ਹੱਲ ਕਰਨ ਦੀ ਮੰਗ ਕੀਤੀ ਹੈ।
ਮੈਸੇਜ ਜ਼ਰੂਰ ਆਉਂਦਾ ਪਰ ਪਾਣੀ ਨਹੀਂ ਆਉਂਦਾ। ਜਿਉਂ ਅਸੀਂ ਚਾਰ ਸਾਢੇ ਚਾਰ ਵਜੇ ਉੱਠਦੇ ਹਾਂ, ਪਹਿਲਾਂ ਤਾਂ ਛੱਡ ਛੱਡ ਕੇ ਦੇਖਦੇ ਹਾਂ ਕੀ ਪਤਾ ਲੀਕੇਜ ਆ ਜੇ, ਪਹਿਲਾਂ ਆ ਜੇ ਪਾਣੀ। ਪਰ ਜਦੋਂ ਦੇਖੀਦਾ ਪੌਣੇ ਪੰਜ ਵਜੇ ਅਸੀਂ ਜਿਉਂ ਮੋਟਰ ਛੱਡੀ ਦੀ ਹੈ ਨਾ, ਨਾ ਤਾਂ ਪਾਣੀ ਆਉਂਦਾ, ਨੀਂਦ ਖਰਾਬ ਅਲੱਗ ਹੈਂ, ਮੁੜ ਕੇ ਮੱਥਾ ਮਾਰ ਮਾਰ ਕੇ ਮਾਰ ਮਾਰ ਕੇ।
ਸਾਨੂੰ ਮਜਬੂਰ ਕੀਤਾ ਗਿਆ। ਅ ਸਾਡਾ ਜੀਅ ਨਹੀਂ ਕਰਦਾ ਸੀ ਧਰਨਾ ਲਾਉਣ, ਅਸੀਂ ਕੰਮ ਕਾਜ ਛੱਡ ਕੇ ਆਪਦੇ ਘਰਾਂ ਦੇ। ਤੁਸੀਂ ਐਂ ਵੇਖੋ, ਇੰਨੀ ਧੁੱਪ ਦੇ ਵਿੱਚ ਅਸੀਂ ਹੁਣ ਵੀ ਬੈਠੇ ਹਾਂ ਇਸ ਧਰਨੇ ਤੇ। ਸੁਬਾਹ ਵੀ ਆਏ, ਸੁਬਾਹ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡੇ ਦੋ ਵਜੇ ਪਾਣੀ ਆ ਜੂ। ਦੋ ਵਜੇ ਪਾਣੀ ਛੱਡਿਆ, ਨਾਲ ਦੀ ਨਾਲ ਜੇਈ ਸਾਹਿਬ ਨੇ ਪਾਣੀ ਬੰਦ ਕਰਵਾਤਾ, ਅਖੇ ਤੁਹਾਡੇ ਪਾਣੀ ਸੁਬਾਹ ਆਊਗਾ, ਹੁਣ ਨਹੀਂ ਤੁਹਾਡੇ ਪਾਣੀ ਆ ਸਕਦਾ ਗਾ। ਅਸੀਂ ਫਿਰ ਜੇਈ ਨੂੰ ਫੋਨ ਕੀਤਾ ਵੀ ਜੇਈ ਸਾਹਿਬ, ਸਾਡੇ ਪਾਣੀ ਵੀ ਘੰਟਾ ਤਾਂ ਪੈ ਚੱਲ ਜਾਣ ਦੇ। ਕਹਿੰਦੇ ਨਹੀਂ ਜੀ। ਅਸੀਂ ਆਖਿਆ ਵੀ ਅਸੀਂ ਐਸ ਡੀ ਐਮ ਦੇ, ਕਹਿੰਦੇ ਜਿੱਥੇ ਮਰਜ਼ੀ ਜਾ ਵੜੋ, ਪਾਣੀ ਦਾ ਤਾਂ ਤੁਹਾਡਾ ਇਹੀ ਹਾਲ ਰਹੂਗਾ।
ਕਿ ਕਿੰਨੇ ਚਿਰ ਤੋਂ ਇਸ ਤਰ੍ਹਾਂ ਪਰੇਸ਼ਾਨੀ ਹੋ?
ਅੱਗੋਂ ਫੋਨ ਕੱਟਤਾ। ਸਾਡਾ ਤਾਂ ਵੀਰ ਜੀ ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਆਈ ਗਰਮੀ ਅਸੀਂ ਬਹੁਤ ਦੁਖੀ ਹੁੰਨੇ ਆ, ਬਹੁਤ ਦੁਖੀ ਹੁੰਨੇ ਆ ਇਸ ਪਾਣੀ ਕੰਨੀ। ਸਾਡਾ ਪਾਣੀ ਥੱਲੇ ਦਾ ਧਰਤੀ ਦਾ, ਜਿਹੜੇ ਸਾਡੇ ਬੋਰ ਆ ਉਹਨਾਂ ਦਾ ਪਾਣੀ ਚੈੱਕ ਕੀਤਾ ਜਾਵੇ ਵੀ ਕਿੰਨਾ ਪਾਣੀ ਉਹ ਹੈਗਾ, ਵੀ ਖਰਾਬ ਪਾਣੀ ਹੈਗਾ।
ਪਾਣੀ ਦਾ ਮੁੱਢਲੀ ਸਹੂਲਤਾਂ ਘਰੇ ਫਿਰ ਕੰਮ ਕਿਸ ਤਰ੍ਹਾਂ ਚੱਲਦੇ ਫਿਰ?
ਕੰਮ ਕੀ, ਅਸੀਂ ਬਸ ਆਹੀ ਸਾਡਾ ਰੋਣਾ ਪਿੱਟਣਾ ਰਹਿੰਦਾ ਹੈਗਾ, ਕਦੇ ਕਦੇ ਕਿਤੇ ਵੀ ਸਿਆਲ 'ਚ ਵੀ ਸਾਡੇ ਪਾਣੀ ਨਹੀਂ ਆਉਂਦਾ ਗਾ। ਅੱਗੋਂ ਕਹਿੰਦੇ ਪਾਣੀ ਹੈ ਨਹੀਂ, ਪਾਣੀ ਹੈ ਨਹੀਂ। ਫਿਰ ਜਿਹੜੇ ਇੱਥੇ ਵੱਡੇ ਵੱਡੇ ਡੱਗ ਬਣਾਏ, ਉਹ ਕਾਹਦੀ ਖਾਤਰ ਬਣਾਏ ਜਦੋਂ ਇਹਨਾਂ ਨੇ ਪਾਣੀ ਪੂਰਾ ਸਟੋਰ ਹੀ ਨਹੀਂ ਕਰਨਾ ਗਾ? ਪਾਣੀ ਤਾਂ ਨਹਿਰਾਂ ਤਾਂ ਅੱਗੇ ਵੀ ਬੰਦ ਹੁੰਦੀਆਂ ਸੀ, ਹੁਣ ਤਾਂ ਨਹੀਂ ਕੋਈ ਬੰਦ ਹੋਣ ਲੱਗੀਆਂ। ਵੀ ਪਾਣੀ ਦੀ ਦਿੱਕਤ ਇਹ ਕਿਉਂ ਦੇ ਰਹੇ ਆ? ਪਾਣੀ ਦਾ ਮੌਕਾ ਕਿਉਂ ਨਹੀਂ ਜਾ ਕੇ ਵੇਖਦੇ? ਵੀ ਸਾਡਾ ਜੀਅ ਨਹੀਂ ਕਰਦਾ। ਇਹ ਸੁਬਾਹ ਜਾਣ ਚੈੱਕ ਕਰਨ ਪਾਣੀ ਕਿੱਥੇ ਆਉਂਦਾ। ਸਾਰੇ ਸ਼ਹਿਰ 'ਚ ਪਾਣੀ ਆਉਂਦਾ, ਪਰ ਸਾਡੀ ਕੱਲੀ ਮੱਲਨ ਕਲੋਨੀ 'ਚ ਪਾਣੀ ਨਹੀਂ ਆਉਂਦਾ ਗਾ।
ਬਹੁਤ ਮਹੀਨੇ ਦੇ ਉਹ ਦੇ ਨੇੜ ਹੋ ਗਿਆ ਸਾਡੇ ਪਾਣੀ ਨਹੀਂ ਆਇਆ ਹੈਗਾ ਵਾਟਰ ਵਰਕਸ ਦਾ। ਸਾਨੂੰ ਥੱਲੇ ਵਾਲਾ ਪਾਣੀ ਯੂਜ਼ ਕਰਨ 'ਤੇ ਬਹੁਤ ਮਜਬੂਰ ਕੀਤਾ ਜਾ ਰਿਹਾ, ਪਰ ਪਾਣੀ ਬਹੁਤ ਹੀ ਜ਼ਿਆਦਾ ਗੰਦਾ ਆ ਰਿਹਾ ਥੱਲੇ ਵਾਲਾ ਪਾਣੀ, ਅਸੀਂ ਉਹ ਨਹੀਂ ਯੂਜ਼ ਕਰ ਸਕਦੇ ਗੇ। ਬਟ ਹੁਣ ਅੱਜ ਸੁਬਾਹ ਅਸੀਂ ਇੱਥੇ ਆਏ ਸੀਗੇ, ਸਾਨੂੰ ਕਿਹਾ ਗਿਆ ਸੀਗਾ ਵੀ ਪਾਣੀ ਅੱਜ ਦੁਪਹਿਰੇ ਛੱਡ ਦਾਂਗੇ। ਪਾਣੀ ਉਹ ਛੱਡਿਆ, ਥੋੜ੍ਹੀ ਦੇਰ ਹੀ ਪਾਣੀ ਆਇਆ, ਉਸ ਤੋਂ ਬਾਅਦ ਪਾਣੀ ਬੰਦ ਕਰ ਦਿੱਤਾ ਗਿਆ। ਜੇਈ ਸਾਹਿਬ ਨੇ ਆਪ ਫੋਨ ਕਰਕੇ ਕਿਹਾ ਵੀ ਪਾਣੀ ਬੰਦ ਕਰ ਦਿਓ।
ਅਸੀਂ ਰੋਜ਼-ਰੋਜ਼ ਇੱਥੇ ਗੇੜੇ ਨਹੀਂ ਲਾ ਸਕਦੇ, ਇਸੇ ਲਈ ਅਸੀਂ ਅੱਜ ਆ ਕੇ ਇੱਥੇ ਧਰਨਾ ਦਿੱਤਾ ਹੈ ਕਿ ਅੱਜ ਹੀ ਸਾਡਾ ਹੱਲ ਕੀਤਾ ਜਾਵੇ। ਪਾਣੀ ਸਾਡੇ ਮਹੀਨਾ ਹੋ ਗਿਆ ਨਹੀਂ ਆਇਆ ਤਾਂ ਬਿੱਲ ਹਰ ਹਰ ਮਹੀਨੇ ਤੀਜੇ ਮਹੀਨੇ ਆ ਜਾਂਦਾ ਬਿੱਲ, ਉਹਦਾ ਪੈਸੇ ਅਸੀਂ ਕਿਸ ਚੀਜ਼ ਦੇ ਭਰੀਏ? ਸਾਨੂੰ ਬਹੁਤ ਤੰਗੀ ਆ ਰਹੀ ਹੈ, ਬੱਚੇ ਹੈਗੇ ਘਰੇ, ਬੱਚਿਆਂ ਨੂੰ ਬਹੁਤ ਤੰਗੀ ਆ ਰਹੀ ਹੈ। ਉਹ ਪਾਣੀ ਅਸੀਂ ਤੁਸੀਂ ਕੁਰਲੀ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗੰਦਾ ਪਾਣੀ ਹੈਗਾ ਥੱਲੇ ਵਾਲਾ ਉਹ।
ਦਾ ਦਾਅਵੇ ਤਾਂ ਬੜੇ ਕੀਤੇ ਵੀ ਕੈਲੀਫੋਰਨੀਆ ਬਣਾ ਦਾਂਗੇ, ਲੱਗਦਾ ਕੋਈ ਬਦਲਾਅ?
ਨਹੀਂ ਜੀ ਨਹੀਂ, ਕੁਛ ਨਹੀਂ, ਕੋਈ ਐਵੇਂ ਬਸ ਖਾਲੀ ਫੋਕੇ ਦਾਅਵੇ ਹੀ ਹੈ ਇਹ, ਕੁਛ ਨਹੀਂ ਹੋ ਰਿਹਾ ਗਾ। ਪਾਣੀ ਨਹੀਂ ਜਦੋਂ ਇਹਨਾਂ ਤੋਂ ਪੂਰਾ ਆ ਰਿਹਾ, ਜੇ ਇਹ ਨਹੀਂ ਗਾ ਕਿ ਪਾਣੀ ਹੈ ਨਹੀਂ ਗਾ, ਪਾਣੀ ਦੂਜੀ ਸਾਈਡ ਕਿਵੇਂ ਆ ਰਿਹਾ? ਪਾਣੀ ਬਾਜ਼ਾਰ 'ਚ, ਮੰਡੀ 'ਚ ਪਾਣੀ ਕਿਵੇਂ ਆ ਰਿਹਾ? ਹੁਣ ਜਦੋਂ ਪਾਣੀ ਦੋ ਮਿੰਟ ਪੰਜ ਮਿੰਟ ਲਈ ਛੱਡਿਆ, ਉਹ ਪਾਣੀ ਕਿਵੇਂ ਆ ਗਿਆ? ਪਾਣੀ ਇਹਨਾਂ ਕੋਲ ਹੈਗਾ ਤਾਂ ਹੀ ਆ ਰਿਹਾ।
ਕਿਸ ਤਰ੍ਹਾਂ ਦਿੱਕਤ ਫਿਰ ਮਹੀਨਾ ਹੋ ਗਿਆ ਜੀ, ਕਿਸ ਤਰ੍ਹਾਂ ਦਿੱਕਤ ਕਿਵੇਂ ਚ?
ਬਹੁਤ ਔਖੇ, ਬਹੁਤ ਹੀ ਔਖੇ ਅਸੀਂ ਕੱਟ ਰਹੇ ਹਾਂ। ਥੱਲੇ ਵਾਲਾ ਪਾਣੀ ਹੀ ਉੱਦਾਂ ਦਾ ਯੂਜ਼ ਕਰ ਰਹੇ ਹਾਂ। ਸਾਨੂੰ ਇਹੀ ਕਿਹਾ ਜਾ ਰਿਹਾ ਵੀ ਆਜੂ ਪਾਣੀ ਆਜੂ, ਮੈਸੇਜ ਆ ਜਾਂਦਾ ਕਿ ਤੁਹਾਨੂੰ ਪਾਣੀ ਆਜੂਗਾ। ਰੋਜ਼ ਮੈਸੇਜ ਆ ਜਾਂਦਾ ਪੰਜ ਤੋਂ ਸਾਢੇ ਚਾਰ ਵਜੇ ਤੱਕ, ਸਾਢੇ ਪੰਜ ਵਜੇ, ਛੇ ਵਜੇ ਪਾ ਮੈਸੇਜ ਆ ਜਾਂਦਾ ਵੀ ਤੁਹਾਨੂੰ ਪਾਣੀ ਆਜੂਗਾ, ਬਟ ਪਾਣੀ ਨਹੀਂ ਆਉਂਦਾ ਗਾ। ਅਸੀਂ ਉਹ ਮੋਟਰਾਂ ਛੱਡਦੇ ਰਹਿੰਦੇ ਹਾਂ ਪਾਗਲਾਂ ਵਾਂਗੂ, ਸਾਰਾ ਦਿਨ ਸੁਬਾਹ ਤੁਰੇ ਫਿਰਦੇ ਰਹਿੰਦੇ ਹਾਂ। ਸਾਡੇ ਕੋਲ ਹੋਰ ਕੋਈ ਕੰਮ ਨਹੀਂ ਗਾ। ਅਸੀਂ ਆਹ ਸਾਰੇ ਬੰਦੇ ਕੋਈ ਆਫਿਸ ਜਾਣਾ ਹੁੰਦਾ, ਕਿਸੇ ਨੇ ਗੁਰੂ ਘਰ ਜਾਣਾ ਹੁੰਦਾ, ਅਸੀਂ ਉਹਨੂੰ ਉਹੀ ਕੰਮ ਹੀ ਕਰਨ ਲੱਗੇ ਰਹੀਏ। ਇਹ ਨਾ ਸਾਡਾ ਕੋਈ ਟਾਈਮਿੰਗ ਚੇਂਜ ਕਰਦੇ ਆ, ਸੁਬਾਹ ਮਾਰਨਿੰਗ ਹੈ ਕਿ ਤੁਹਾਡੇ ਪਾਣੀ ਆਊਗਾ, ਸਰਦੀ ਗਰਮੀ ਇਹੀ ਪਾਣੀ ਆਉਂਦਾ, ਇਹੀ ਟਾਈਮ ਹੈ ਇਹਨਾਂ ਦਾ।
ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਦੋ ਸਾਲ ਤੋਂ ਪਾਣੀ ਬਿਲਕੁਲ ਨਹੀਂ ਆ ਰਿਹਾ। ਖਾਰੇ ਪਾਣੀ ਨਾਲ ਕੱਪੜੇ ਧੋਣੇ ਆ, ਉਹ ਵੀ ਕਿਸੇ ਪਿੰਡ ਜਾ ਕੇ, ਕਦੇ ਉਸ ਨਾਲ ਜਾਂਦੇ ਹਾਂ, ਕਦੇ ਬੁੱਟਰ ਜਾਂਦੇ ਹਾਂ, ਕਦੇ ਭਾਰੂ ਕੱਪੜੇ ਧੋਣ ਜਾਂਦੇ ਹਾਂ ਕਿਸੇ ਦੇ ਘਰਾਂ 'ਚ। ਘਰੇ ਪਾਣੀ ਬਿਲਕੁਲ ਵੀ ਨਹੀਂ। ਜੇ ਪਾਣੀ ਬੰਬੀਆਂ ਲਵਾਈਆਂ ਘਰਾਂ 'ਚ, ਉਹਦਾ ਪਾਣੀ ਬਿਲਕੁਲ ਖਾਰਾ, ਕੱਪੜੇ ਨਹੀਂ ਨਿਕਲਦੇ, ਪੀਣ ਦੀ ਬਹੁਤ ਸਮੱਸਿਆ ਜ਼ਿਆਦਾ। ਵੀ ਬੱਚਿਆਂ ਦਾ ਬੁਰਾ ਹਾਲ ਦੇਖ ਲਓ, ਸ਼ੋਰੇ ਵਾਲੇ ਪਾਣੀ ਨਾਲ ਕਿੰਨੀਆਂ ਪ੍ਰੋਬਲਮ ਆਉਂਦੀਆਂ, ਸਰਕਾਰ ਨੂੰ ਵੀ ਪਤਾ ਵੀ ਸ਼ੋਰੇ ਵਾਲੇ ਪਾਣੀ ਹੱਡੀਆਂ ਨੂੰ ਸ਼ੋਰਾ ਲੱਗ ਜਾਂਦਾ।
ਕੀ ਮੰਗ ਕੀ ਕਰਦੇ ਫਿਰ?
ਮੰਗ ਕਰਦੇ ਆ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਵੀ ਪਾਣੀ ਦੇ ਪਾਣੀ ਦੀ ਸਪਲਾਈ, ਹਰ ਰੋਜ਼ ਪਾਣੀ ਦੀ ਸਪਲਾਈ ਦਿੱਤੀ ਜਾਵੇ, ਦੋ ਘੰਟੇ ਪਾਣੀ ਹਰ ਰੋਜ਼ ਆਵੇ, ਇਹੀ ਮੰਗ ਕਰਦੇ ਆ ਸਰਕਾਰ ਤੋਂ।
ਸਾਡੇ ਦੋ ਘੰਟੇ ਹਰ ਰੋਜ਼ ਡੇਲੀ ਪਾਣੀ ਆਉਣਾ ਚਾਹੀਦਾ ਹੈਗਾ। ਅਸੀਂ ਤੁਹਾਡੇ ਥਰੂ ਅਸੀਂ ਆਪ ਦੀ ਆਵਾਜ਼ ਲਾ ਰਹੇ ਹਾਂ।
ਗਗਨ ਬਜਾਜ ਜੇਈ ਕੋ ਨੇ ਕਿਹਾ ਵੀ ਪਾਣੀ ਨਹੀਂ ਛੱਡਣਾ, ਅਸੀਂ ਬੇਨਤੀ ਕਰਕੇ ਗਏ ਸੀ, ਦੋ ਵਜੇ ਪਾਣੀ ਛੱਡਤਾ, ਦਸ ਮਿੰਟ ਪਾਣੀ ਆਇਆ, ਸਾਰੀ ਕਲੋਨੀ 'ਚ ਪਹੁੰਚ ਗਿਆ ਪਾਣੀ, ਬੰਦ ਕਰਾਇਆ ਗਿਆ ਪਾਣੀ।
ਉਧਰ ਵਾਟਰ ਸਪਲਾਈ ਵਿਭਾਗ ਦੇ ਜੇਈ ਗਗਨਦੀਪ ਸਿੰਘ ਦਾ ਕਹਿਣਾ ਹੈ ਕਿ ਨਹਿਰਬੰਦੀ ਕਾਰਨ ਇਹ ਸਮੱਸਿਆ ਪੈਦਾ ਹੋਈ ਹੈ ਤੇ ਜਲਦ ਹੀ ਇਸ ਦਾ ਹੱਲ ਕਰ ਦਿੱਤਾ ਜਾਵੇਗਾ।
ਮੈਂ ਗਗਨਦੀਪ ਜੇਈ water supply sewerage board Gidderbaha ਤੋਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਿਹੜੀ ਆ ਮੱਲਣ ਕਲੋਨੀ ਦੀ ਪਾਣੀ ਦੀ ਪ੍ਰੋਬਲਮ ਆ ਰਹੀ ਹੈ, ਇਹ ਪਿਛਲੇ ਸਵਾ ਮਹੀਨੇ ਤੋਂ ਨਹਿਰਬੰਦੀ ਦੀ ਦਿੱਕਤ ਕਰਕੇ ਆ ਰਹੀ ਹੈ। ਸਾਡੇ ਕੋਲ ਪਾਣੀ ਦੀ ਸ਼ੋਰਟੇਜ ਹੋਣ ਕਰਕੇ ਪਾਣੀ ਦੀ ਸਪਲਾਈ ਇੱਕ ਦਿਨ ਛੱਡ ਕੇ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਪਿਛਲੇ ਮਹੀਨੇ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਸੀ ਕਿ ਪਾਣੀ ਦੀ ਸਪਲਾਈ ਇੱਕ ਦਿਨ ਛੱਡ ਕੇ ਆਏਗੀ ਅਤੇ ਜਦੋਂ ਨਹਿਰਬੰਦੀ ਖੁੱਲ੍ਹ ਜਾਏਗੀ ਤਾਂ ਉਸ ਤੋਂ ਬਾਅਦ ਪਾਣੀ ਲਗਾਤਾਰ ਕਰ ਦਿੱਤਾ ਜਾਏਗਾ। ਜੋ ਇੱਕ ਦਿਨ ਪਾਣੀ ਛੱਡ ਕੇ ਵੀ ਦਿੱਤਾ ਜਾਂਦਾ, ਉਸ ਸੰਬੰਧੀ ਵੀ ਵਾਟਰ ਵਰਕਸ ਦੇ ਪਾਣੀ ਦੇ ਗਰੁੱਪ ਬਣੇ ਗਏ ਹਨ, ਉਸ ਵਿੱਚ ਵੀ ਜਦੋਂ ਵੀ ਪਾਣੀ ਛੱਡਿਆ ਜਾਂਦਾ ਇਸ ਦੀ ਜਾਣਕਾਰੀ ਦਿੱਤੀ ਜਾਂਦੀ। ਅਤੇ ਨਾਲ ਮੈਂ ਇਹ ਵੀ ਆਪ ਨੂੰ ਦੱਸਣਾ ਚਾਹੁੰਦਾ ਵੀ ਅਜੇ ਤਿੰਨ ਤੋਂ ਚਾਰ ਦਿਨ ਹੋਰ ਲੱਗਣਗੇ, ਸਾਡੇ ਟੈਂਕ ਹੈ ਜਿਹੜੇ ਰਾ ਵਾਟਰ ਵਾਲੇ ਭਰ ਜਾਣਗੇ ਅਤੇ ਉਸ ਤੋਂ ਬਾਅਦ ਪਾਣੀ ਦੀ ਸਪਲਾਈ ਅਗਲੇ ਹਫ਼ਤੇ ਤੋਂ ਲਗਾਤਾਰ ਹੋ ਜਾਣਗੀ, ਹਰ ਰੋਜ਼ ਪਾਣੀ ਸਪਲਾਈ ਚੱਲੇਗੀ।